ਰਾਤੀ ਸਾਡੇ ਮੈਰਿਜ ਸੀ, ਸਾਰੀ ਫੈਮਿਲੀ ਮੈਰਿਜ ਤੋਂ ਵਾਪਸ ਆ ਰਹੀ ਸੀ, ਰਸਤੇ 'ਚ ਭਾਣਾ ਵਰਤ ਗਿਆ।
ਆਪਣੇ ਵਿਆਹ ਵੇਖ ਕੇ ਆਉਣ ਡੇ ਸੀ ਸਾਰਾ ਪਰਿਵਾਰ ਅੰਮ੍ਰਿਤਸਰ ਤੋਂ। ਜਦੋਂ ਇਹ ਗੱਡੀ ਇਹਨਾਂ ਦੀ ਨੌਸ਼ਹਿਰਾ ਮੱਝਾ ਸਿੰਘ ਗਈ ਆ ਤੇ ਪਿੱਛੋਂ ਟਰਾਲੀ ਦੇ ਵਿੱਚ ਵੱਜ ਗਈ ਹੈ, ਜਿਸ ਨਾਲ ਆਪਣੇ ਮੀਆਂ ਮੀਆਂ ਬੀਬੀ ਦੀ ਮੌਤ ਹੋ ਗਈ ਹੈ।
ਟਰਾਲੀ ਖੜੀ ਸੀ ਰੋਡ ਸਾਈਡ ਤੇ, ਟਰਾਲੀ 'ਚ ਗੱਡੀ ਵੱਜੀ। ਇਹ ਘਟਨਾ ਧਾਰੀਵਾਲ ਟੱਪ ਕੇ ਜਾਪੂਵਾਲ ਅੱਡੇ ਹੋਈ ਹੈ, ਨੌਸ਼ਹਿਰਾ ਮੱ- ਨੌਸ਼ਹਿਰਾ ਮੱਝਾ ਸਿੰਘ ਟੱਪ ਕੇ। ਰਾਤੀ ਸਾਡੇ ਮੈਰਿਜ ਸੀ, ਸਾਰੀ ਫੈਮਿਲੀ ਮੈਰਿਜ ਤੋਂ ਵਾਪਸ ਆ ਰਹੀ ਸੀ, ਰਸਤੇ 'ਚ ਭਾਣਾ ਵਰਤ ਗਿਆ।
ਕੀ ਲੱਗਦੇ ਸੀ ਤੁਹਾਡੇ ਤੋਂ?
ਮੇਰੇ ਮਾਸੀ ਜੀ ਤੇ ਮਾਸੜ ਜੀ, ਇਹ ਨਾਲ ਇਹਨਾਂ ਦੇ ਇੱਕ ਹੋਰ ਮਾਸੀ ਮਾਸੜ ਸੀ, ਉਹ ਵੀ ਇੰਜਰਡ ਨੇ, ਉਹ ਵੀ ਸੀਰੀਅਸ ਨੇ। ਉਹ GURDASPUR ਉਹਨਾਂ ਨੂੰ ਲੈ ਕੇ ਗਏ, ਉੱਥੋਂ ਫਸਟ ਏਡ ਦਵਾਉਂਦੇ ਪਏ ਆ ਈਐਮਸੀ ਹਸਪੀਟਲ।
ਸਰ, ਕਿੱਥੋਂ ਆਏ ਸੀ ਤੇ ਕੀ ਕਰਨਾ ਹੈ?
ਇਹ ਸ਼ਾਦੀ ਤੇ ਆਏ ਸੀ ਅੰਮ੍ਰਿਤਸਰ ਤੇ ਅੱਜ ਕੱਲ੍ਹ ਰਾਤ ਦੀ ਸ਼ਾਦੀ ਸੀ ਤੇ ਅੱਜ ਵਾਪਸ ਜੰਮੂ ਜਾ ਰਹੇ ਸੀ।
ਤੇ ਕਾਹਦੇ ਨਾਲ ਹੋਇਆ ਐਕਸੀਡੈਂਟ ਇਹਨਾਂ ਦਾ?
ਟਰਾਲੀ ਖੜੀ ਸੀ ਰੋਡ ਸਾਈਡ ਤੇ, ਟਰਾਲੀ 'ਚ ਗੱਡੀ ਵੱਜੀ।
ਸਰ, ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ?
ਇਹਨਾਂ ਦੇ ਪਰਿਵਾਰ 'ਚ ਦੋ ਬੇਟੇ ਆ ਤੇ ਦੋ ਬਹੂਆਂ।
ਕੋਈ ਨੌਕਰੀ ਕਰਦੇ ਸੀ ਕਿ?
ਨਹੀਂ ਨਹੀਂ, ਇਹਨਾਂ ਦਾ ਆਪਣਾ ਇੰਡਸਟਰੀ ਹੈ ਜੰਮੂ, ਆਪਣਾ ਕਾਰੋਬਾਰ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਬਸ ਜਦੋਂ ਐਕਸੀਡੈਂਟ ਹੋਇਆ ਉਸ ਤੋਂ ਥੋੜੀ ਦੇਰ ਬਾਅਦ ਹੀ ਕੋਈ ਪਰਮਾਤਮਾ ਰੂਪੀ ਬੰਦਿਆਂ ਨੇ ਫੋਨ ਕੀਤਾ ਕਿ ਇਹਦਾ ਐਕਸੀਡੈਂਟ ਹੋ ਗਿਆ, ਤੇ ਅਸੀਂ ਉੱਥੇ ਫਿਰ ਪਹੁੰਚੇ ਆ ਤੇ ਉੱਥੇ ਜਾ ਕੇ ਪਤਾ ਲੱਗਾ ਉਹ ਤੇ ਜਿਹੜੇ ਦੂਸਰੇ ਮਾਸੀ ਮਾਸੜੇ ਉਹਨਾਂ ਨੂੰ GURDASPUR ਲੈ ਗਏ ਦੇ ਸੀ ਤੇ ਇਹਨਾਂ ਫਿਰ ਬਾਡੀਜ਼ ਆਪਾਂ ਉੱਥੋਂ ਲੈ ਕੇ ਤੇ ਬਟਾਲੇ ਸਿਵਲ ਹਸਪੀਟਲ ਆਏ।
ਸਰ, ਕਹਿੰਦੇ ਵੀ ਜਦੋਂ ਵਿਆਹ ਕੋਈ ਹੁੰਦਾ ਤੇ ਉਹਨੂੰ ਗਹਿਣਾ ਬੜਾ ਹੁੰਦਾ ਵਾ, ਕੋਈ ਗਹਿਣੇ ਦਾ ਕੋਈ ਜਿੱਦਾਂ ਸਿਸਟਮ?
ਗਹਿਣਾ ਭਾਜੀ ਉੱਥੇ ਪੁਲਿਸ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ, ਉਹ ਹੁਣ ਪਵਾਤਾ ਦਾ ਉਹਨੇ ਬੈਗ 'ਚ, ਆਪਾਂ ਕੁਝ ਚੈੱਕ ਨਹੀਂ ਕੀਤਾ, ਬਾਕੀ ਜੋ ਹੈ ਠੀਕ ਹੈ।
ਪੁਲਿਸ ਨੇ ਕਹਿੰਦੇ ਵਾਪਸ ਕਰਤਾ ਤੁਹਾਨੂੰ ਗਹਿਣਾ?
ਹਾਂਜੀ ਹਾਂਜੀ, ਪੁਲਿਸ ਵਾਪਸ।
ਇਹ ਆਪਣੇ ਜੀ ਨੌਸ਼ਹਿਰਾ ਮੱਝਾ ਸਿੰਘ ਦੇ ਲਾਗੇ ਆ ਜੀ। ਹਾਂ, ਆਪਣੇ ਵਿਆਹ ਵੇਖ ਕੇ ਆਉਣ ਡੇ ਸੀ ਸਾਰਾ ਪਰਿਵਾਰ ਅੰਮ੍ਰਿਤਸਰ ਤੋਂ। ਜਦੋਂ ਇਹ ਗੱਡੀ ਇਹਨਾਂ ਦੀ ਨੌਸ਼ਹਿਰਾ ਮੱਝਾ ਸਿੰਘ ਗਈ ਆ ਤੇ ਪਿੱਛੋਂ ਟਰਾਲੀ ਦੇ ਵਿੱਚ ਵੱਜ ਗਈ ਹੈ, ਜਿਸ ਨਾਲ ਆਪਣੇ ਮੀਆਂ ਮੀਆਂ ਬੀਬੀ ਦੀ ਮੌਤ ਹੋ ਗਈ ਹੈ।
ਸਰ, ਕੀ ਨਾਮ ਹੈ ਇਹਨਾਂ ਦਾ, ਕੀ ਉਮਰ
ਜੀਵਨ ਬਤਰਾ ਤੇ ਹਰਸ਼ ਬਤਰਾ ਜੀ, ਵਾਸੀ ਜੰਮੂ।
ਕਾਹਦੇ ਨਾਲ ਵੱਜੇਗਾ?
ਇਹ ਟਰਾਲੀ 'ਚ ਵੱਜੇ ਜੀ ਖੜੀ।
ਕੀ ਕਾਰਵਾਈ ਕਰਦੇ?
ਬਸ ਕਰਨ ਲੱਗੇ ਜੀ ਕਾਰਵਾਈ।
ਰਾਤੀ ਸਾਡੇ ਮੈਰਿਜ ਸੀ, ਸਾਰੀ ਫੈਮਿਲੀ ਮੈਰਿਜ ਤੋਂ ਵਾਪਸ ਆ ਰਹੀ ਸੀ, ਰਸਤੇ 'ਚ ਭਾਣਾ ਵਰਤ ਗਿਆ।
ਆਪਣੇ ਵਿਆਹ ਵੇਖ ਕੇ ਆਉਣ ਡੇ ਸੀ ਸਾਰਾ ਪਰਿਵਾਰ ਅੰਮ੍ਰਿਤਸਰ ਤੋਂ। ਜਦੋਂ ਇਹ ਗੱਡੀ ਇਹਨਾਂ ਦੀ ਨੌਸ਼ਹਿਰਾ ਮੱਝਾ ਸਿੰਘ ਗਈ ਆ ਤੇ ਪਿੱਛੋਂ ਟਰਾਲੀ ਦੇ ਵਿੱਚ ਵੱਜ ਗਈ ਹੈ, ਜਿਸ ਨਾਲ ਆਪਣੇ ਮੀਆਂ ਮੀਆਂ ਬੀਬੀ ਦੀ ਮੌਤ ਹੋ ਗਈ ਹੈ।
ਟਰਾਲੀ ਖੜੀ ਸੀ ਰੋਡ ਸਾਈਡ ਤੇ, ਟਰਾਲੀ 'ਚ ਗੱਡੀ ਵੱਜੀ।
ਇਹ ਘਟਨਾ ਧਾਰੀਵਾਲ ਟੱਪ ਕੇ ਜਾਪੂਵਾਲ ਅੱਡੇ ਹੋਈ ਹੈ, ਨੌਸ਼ਹਿਰਾ ਮੱ- ਨੌਸ਼ਹਿਰਾ ਮੱਝਾ ਸਿੰਘ ਟੱਪ ਕੇ। ਰਾਤੀ ਸਾਡੇ ਮੈਰਿਜ ਸੀ, ਸਾਰੀ ਫੈਮਿਲੀ ਮੈਰਿਜ ਤੋਂ ਵਾਪਸ ਆ ਰਹੀ ਸੀ, ਰਸਤੇ 'ਚ ਭਾਣਾ ਵਰਤ ਗਿਆ।
ਸਰ ਹਾਂਜੀ। ਕੀ ਲੱਗਦੇ ਸੀ ਤੁਹਾਡੇ ਤੋਂ?
ਮੇਰੇ ਮਾਸੀ ਜੀ ਤੇ ਮਾਸੜ ਜੀ, ਇਹ ਨਾਲ ਇਹਨਾਂ ਦੇ ਇੱਕ ਹੋਰ ਮਾਸੀ ਮਾਸੜ ਸੀ, ਉਹ ਵੀ ਇੰਜਰਡ ਨੇ, ਉਹ ਵੀ ਸੀਰੀਅਸ ਨੇ। ਉਹ GURDASPUR ਉਹਨਾਂ ਨੂੰ ਲੈ ਕੇ ਗਏ, ਉੱਥੋਂ ਫਸਟ ਏਡ ਦਵਾਉਂਦੇ ਪਏ ਆ ਈਐਮਸੀ ਹਸਪੀਟਲ।
ਸਰ, ਕਿੱਥੋਂ ਆਏ ਸੀ ਤੇ ਕੀ ਕਰਨਾ ਹੈ?
ਇਹ ਸ਼ਾਦੀ ਤੇ ਆਏ ਸੀ ਅੰਮ੍ਰਿਤਸਰ ਤੇ ਅੱਜ ਕੱਲ੍ਹ ਰਾਤ ਦੀ ਸ਼ਾਦੀ ਸੀ ਤੇ ਅੱਜ ਵਾਪਸ ਜੰਮੂ ਜਾ ਰਹੇ ਸੀ।
ਤੇ ਕਾਹਦੇ ਨਾਲ ਹੋਇਆ ਐਕਸੀਡੈਂਟ ਇਹਨਾਂ ਦਾ?
ਟਰਾਲੀ ਖੜੀ ਸੀ ਰੋਡ ਸਾਈਡ ਤੇ, ਟਰਾਲੀ 'ਚ ਗੱਡੀ ਵੱਜੀ।
ਸਰ, ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ?
ਇਹਨਾਂ ਦੇ ਪਰਿਵਾਰ 'ਚ ਦੋ ਬੇਟੇ ਆ ਤੇ ਦੋ ਬਹੂਆਂ।
ਕੋਈ ਨੌਕਰੀ ਕਰਦੇ ਸੀ ਕਿ?
ਨਹੀਂ ਨਹੀਂ, ਇਹਨਾਂ ਦਾ ਆਪਣਾ ਇੰਡਸਟਰੀ ਆ ਜੰਮੂ, ਆਪਣਾ ਕਾਰੋਬਾਰ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਬਸ ਜਦੋਂ ਐਕਸੀਡੈਂਟ ਹੋਇਆ ਉਸ ਤੋਂ ਥੋੜੀ ਦੇਰ ਬਾਅਦ ਹੀ ਕੋਈ ਪਰਮਾਤਮਾ ਰੂਪੀ ਬੰਦਿਆਂ ਨੇ ਫੋਨ ਕੀਤਾ ਕਿ ਇਹਦਾ ਐਕਸੀਡੈਂਟ ਹੋ ਗਿਆ, ਤੇ ਅਸੀਂ ਉੱਥੇ ਫਿਰ ਪਹੁੰਚੇ ਆ ਤੇ ਉੱਥੇ ਜਾ ਕੇ ਪਤਾ ਲੱਗਾ ਉਹ ਤੇ ਜਿਹੜੇ ਦੂਸਰੇ ਮਾਸੀ ਮਾਸੜੇ ਉਹਨਾਂ ਨੂੰ GURDASPUR ਲੈ ਗਏ ਦੇ ਸੀ ਤੇ ਇਹਨਾਂ ਦੀ ਫਿਰ ਬਾਡੀਜ਼ ਆਪਾਂ ਉੱਥੋਂ ਲੈ ਕੇ ਤੇ ਬਟਾਲੇ ਸਿਵਲ ਹਸਪੀਟਲ ਆਏ।
ਸਰ ਸਰ, ਕਹਿੰਦੇ ਵੀ ਜਦੋਂ ਵਿਆਹ ਕੋਈ ਹੁੰਦਾ ਤੇ ਉਹਨੂੰ ਗਹਿਣਾ ਬੜਾ ਹੁੰਦਾ ਵਾ, ਕੋਈ ਗਹਿਣੇ ਦਾ ਕੋਈ ਜਿੱਦਾਂ ਸਿਸਟਮ?
ਗਹਿਣਾ ਭਾਜੀ ਉੱਥੇ ਪੁਲਿਸ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ, ਉਹ ਹੁਣ ਪਵਾਤਾ ਦਾ ਉਹਨੇ ਬੈਗ 'ਚ, ਆਪਾਂ ਕੁਝ ਚੈੱਕ ਨਹੀਂ ਕੀਤਾ, ਬਾਕੀ ਜੋ ਹੈ ਠੀਕ ਹੈ।
ਪੁਲਿਸ ਨੇ ਕਹਿੰਦੇ ਵਾਪਸ ਕਰਤਾ ਤੁਹਾਨੂੰ ਗਹਿਣਾ?
ਹਾਂਜੀ ਹਾਂਜੀ, ਪੁਲਿਸ ਵਾਪਸ।
ਇਹ ਆਪਣੇ ਜੀ ਨੌਸ਼ਹਿਰਾ ਮੱਝਾ ਸਿੰਘ ਦੇ ਲਾਗੇ ਆ ਜੀ। ਹਾਂ, ਆਪਣੇ ਵਿਆਹ ਵੇਖ ਕੇ ਆਉਣ ਡੇ ਸੀ ਸਾਰਾ ਪਰਿਵਾਰ ਅੰਮ੍ਰਿਤਸਰ ਤੋਂ। ਜਦੋਂ ਇਹ ਗੱਡੀ ਇਹਨਾਂ ਦੀ ਨੌਸ਼ਹਿਰਾ ਮੱਝਾ ਸਿੰਘ ਗਈ ਆ ਤੇ ਪਿੱਛੋਂ ਟਰਾਲੀ ਦੇ ਵਿੱਚ ਵੱਜ ਗਈ ਹੈ ਜੀ, ਜਿਸ ਨਾਲ ਆਪਣੇ ਮੀਆਂ ਮੀਆਂ ਬੀਬੀ ਦੀ ਮੌਤ ਹੋ ਗਈ ਹੈ ਜੀ।
ਸਰ, ਕੀ ਨਾਮ ਹੈ ਇਹਨਾਂ ਦਾ, ਕੀ ਉਮਰ ਹੈ?
ਜੀਵਨ ਬਤਰਾ ਤੇ ਹਰਸ਼ ਬਤਰਾ ਜੀ, ਵਾਸੀ ਜੰਮੂ।
ਕਾਹਦੇ ਨਾਲ ਵੱਜੇਗਾ ਸਰ?
ਇਹ ਟਰਾਲੀ 'ਚ ਵੱਜੇ ਜੀ ਖੜੀ।
ਕੀ ਕਾਰਵਾਈ ਕਰਦੇ?
ਬਸ ਕਰਨ ਲੱਗੇ ਜੀ ਕਾਰਵਾਈ।